ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਤੋਂ ਹਾਰੇ ਹੋਏ ਭਾਵੇਂ ਕੇਜਰੀਵਾਲ ਹੋਵੇ, ਭਾਵੇਂ manish sisodia ਹੋਣ, ਦਿੱਲੀ ਦੇ ਉਪ ਮੁੱਖ ਮੰਤਰੀ, ਇਹ ਜੇਲ੍ਹਾਂ ਕੱਟ ਕੇ ਆਏ ਨੇ। ਜੇਲ੍ਹਾਂ ਕਿਉਂ ਕੱਟੀਆਂ, ਇਹ ਬੀਜੇਪੀ ਨੂੰ ਜ਼ਿਆਦਾ ਪਤਾ ਹੈ ਔਰ ਉਦੋਂ ਜ਼ਿਆਦਾ ਪਤਾ ਇਹਨਾਂ ਨੂੰ ਖੁਦ ਨੂੰ ਵੀ ਅਸੀਂ ਕਿਹੜੀਆਂ ਕਰਤੂਤਾਂ ਕੀਤੀਆਂ ਸੀ। ਅੱਜ ਮੈਂ ਦੋ ਗੱਲਾਂ ਕਰਨੀਆਂ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਜੇ ਸੁਣ ਲਓਗੇ ਤਾਂ। ਜਦੋਂ bhagwant maan ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ, ਦੋ ਹਜ਼ਾਰ ਬਾਈ ਦੀ ਗੱਲ ਕਰਦਾ ਮੈਂ, ਤੇ ਉਦੋਂ ਏਜੰਡਾ ਕੀ ਸੀ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਸਵਰਗ ਬਣਾਤਾ, ਜਾਣੀ ਕਿ ਦਿੱਲੀ ਦਾ ਮਾਡਲ ਪੰਜਾਬ ਦੇ ਲੋਕਾਂ ਦੇ ਸਿਰ ਤੇ ਮੜ੍ਹਿਆ ਗਿਆ। ਦਿੱਲੀ ਦੇ ਮਾਡਲ ਦਾ ਝਾਂਸਾ ਦੇ ਕੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ। ਉਹ ਹੈ ਕੀ ਸੀ? ਪੁਰਾਣੇ ਸਕੂਲ ਸੀ ਤੇ ਕਰਕੇ ਵੀਹ ਤੀਹ ਲੀਟਰ ਪੇਂਟ ਜਿਹੜੀਆਂ ਫਰੰਟ ਵਾਲੀਆਂ ਕੰਧਾਂ ਸੀ, ਜਾਣੀ ਕਿ ਗੇਟ ਤੇ ਕਹਿ ਲਈਏ, ਅੰਦਰ ਕੁਛ ਆ ਬੇਲ ਬੂਟੇ ਜੇ ਬਣਾ ਕੇ ਰੱਖ ਕੇ ਪੰਜ ਸੱਤ ਕੰਪਿਊਟਰ ਡਿਜੀਟਲ ਬਣਾਤਾ ਉਹਨੂੰ, ਤੇ ਕੈਮਰੇ ਕੁਮਰੇ ਲਾਉਣ ਦੇ ਗੱਪ ਮਾਰੇ, ਰਿਸ਼ਵਤ ਬੰਦ ਹੋ ਗਈ, ਇੱਦਾਂ ਬਹੁਤ ਕੁਛ ਕਹਿਣ ਦੀ ਕੋਸ਼ਿਸ਼ ਕੀਤੀ ਤੇ ਉਹ ਸਾਰਾ ਕੁਝ ਡਰਾਮਾ ਪੰਜਾਬ ਦੇ ਲੋਕਾਂ ਨੂੰ ਸੁਣਾਇਆ ਗਿਆ ਤੇ ਮੂਰਖ ਬਣਾਇਆ ਗਿਆ, ਸਰਕਾਰ ਬਣ ਗਈ। ਤੇ ਹੁਣ ਤਾਜ਼ੇ ਤਾਜ਼ੇ ਹਾਰੇ ਨੇ ਦਿੱਲੀ ਦੇ ਵਿੱਚ, ਬੀਜੇਪੀ ਦੀ ਸਰਕਾਰ ਬਣੀ ਹੈ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਜਿਹੜੇ ਵੀ ਕਹਿ ਲਈਏ ਵੀ ਘਰੋਂ ਕੱਢੇ ਵੱਢੇ ਨੇ, ਉਹ ਪੰਜਾਬ ਵਿੱਚ ਆ ਕੇ ਡੇਰਾ ਲਾਈ ਬੈਠੇ ਆ। ਤੇ ਇੱਕ ਜਿਹੜੀ ਮੈਂ ਗੱਲ ਕਰਨੀ ਹੈ ਅੱਜ, ਬਸ ਉੱਥੇ ਹੀ ਫੋਕਸ ਰੱਖਣਾ ਹੈ। manish sisodia, ਤੁਹਾਨੂੰ ਪਤਾ ਉਹਨਾਂ ਨੇ ਇੱਕ ਸਟੇਟਮੈਂਟ ਕੀ ਦਿੱਤੀ ਹੈ, ਸੁਣਿਆ ਹੋਣਾ, ਪਰ ਪਹਿਲਾਂ ਤੁਹਾਡਾ ਮਾਨਤਾਨ ਕਰਨਾ ਜ਼ਰੂਰੀ ਹੈ। ਭੇਡਾਂ ਬਣ ਕੇ ਨਾ ਇਹਨਾਂ ਲਾਲਿਆਂ ਦੇ ਸਾਹਮਣੇ ਬੈਠੇ ਰਹੋ ਤੇ ਸੁਣੀ ਚੱਲੋ। bhagwant maan ਵੀ ਮੂਹਰੇ ਬੈਠਾ ਸੀ, ਮਾੜਾ ਜਿਹਾ ਹੱਸਿਆ ਉਹ, ਜੀ ਤਾਂ ਉਹਦਾ ਕਰਦਾ ਸੀ ਵੀ ਕੁਛ ਬੋਲਾਂ, ਪਰ ਬੋਲ ਨਹੀਂ ਸਕਿਆ, ਮਜਬੂਰੀ ਹੈ। ਨਹੀਂ ਅਗਲੇ ਕਹਿਣਗੇ ਕੁਰਸੀ ਤੋਂ ਥੱਲੇ ਉਤਰ, ਕੁਰਸੀ ਸਾਡੀ ਹੈ। ਤੇ ਜੇ ਕਿਤੇ ਮੇਰੇ ਵਰਗਾ ਹੁੰਦਾ, ਮੈਂ ਜੁੱਤੀ ਜ਼ਰੂਰ ਮਾਰਨੀ ਸੀ, ਜੋ ਮਰਜ਼ੀ ਹੁੰਦਾ ਬਾਅਦ ਵਿੱਚ। ਉਹਨੇ ਕੀ ਕਿਹਾ? ਕਹਿੰਦਾ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਜੋ ਵੀ ਕਰਨਾ ਪਿਆ ਕਰਾਂਗੇ, ਜੇ ਲੜਾਈ ਝਗੜਾ ਕਰਨਾ ਪਿਆ, ਇਹ ਸਿੱਧਾ ਕਹੇਗਾ, ਕਹਿੰਦਾ ਕਰਾਂਗੇ।
ਹੁਣ ਕੀ ਕਹੋਗੇ? ਮਤਲਬ ਤੁਹਾਨੂੰ ਚੈਲੰਜ ਕੀਤਾ ਵੀ ਜੇ ਵੋਟਾਂ ਨਹੀਂ ਪਾਓਗੇ ਤਾਂ ਛਿੱਤਰ ਨਾਲ ਪਵਾਵਾਂਗੇ ਅਸੀਂ। ਇਹ ਗੱਲ ਕਹੀ ਹੈ। ਲੜਾਈ ਝਗੜੇ ਤੋਂ ਮਤਲਬ ਕੀ ਹੈ? ਲੜਾਈ ਝਗੜਾ ਕਿਹਦੇ ਨਾਲ ਕਰਨਾ ਹੈ? ਕਾਂਗਰਸੀਆਂ ਨਾਲ ਕਰਨਾ, ਬੀਜੇਪੀ ਨਾਲ ਕਰਨਾ, ਅਕਾਲੀਆਂ ਨਾਲ ਕਰਨਾ, ਲੋਕਾਂ ਨਾਲ ਹੀ ਕਰਨਾ ਹੈ। ਮਤਲਬ ਤੁਹਾਨੂੰ ਕਿਹਾ ਵੀ ਤੁਸੀਂ ਭੇਡਾਂ ਵਰਗੇ ਲੋਕ ਹੋ, ਵੀ ਭੇਡਾਂ ਬਣ ਕੇ ਸਾਡੇ ਪਿੱਛੇ ਲੱਗੇ ਹੋ, ਵੀ ਹੁਣ ਵੀ ਸੁਧਰ ਜਾਓ, ਜੇ ਤੁਸੀਂ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਨਾ ਬਣਾਈ ਵੀ ਤੁਹਾਡੇ ਛਿੱਤਰ ਫੇਰਾਂਗੇ। ਉਹਦੇ ਬਿਆਨ ਦਾ ਮਤਲਬ ਆਹ ਸੀ ਜਿਹੜਾ manish sisodia ਨੇ ਬਿਆਨ ਦਿੱਤਾ। ਅੱਛਾ, ਹੋਰ ਤਾਂ ਗੱਲਾਂ ਦੀਆਂ ਗੱਲਾਂ, ਉਹਦੇ ਮੂਹਰੇ ਨਾ ਆ ਜਿਹੜੇ ਐਮ ਐਲ ਏ ਕਹਿੰਦੇ ਅਸੀਂ ਕੈਲੀਫੋਰਨੀਆ ਬਣਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਤਾ, ਸਾਰੇ ਭੇਡਾਂ ਵਾਂਗੂ ਬੈਠੇ ਸੁਣੀ ਗਏ, ਇੱਕ ਨਹੀਂ ਬੋਲਿਆ। ਹੁਣ ਤੁਸੀਂ ਇਹਨਾਂ ਨੂੰ ਕੀ ਕਹੋਗੇ ਵੀ ਐਮ ਐਲ ਏ ਨੇ ਜਾਂ ਯੂਪੀ ਤੋਂ ਲਿਆਂਦੇ ਹੋਏ ਭਈਏ ਨੇ ਜਿਹੜੇ ਕਹਿੰਦੇ ਸਰਦਾਰ ਜੀ ਆ ਹਮ ਤਾਂ ਕਾਮ ਕਰੇਂਗੇ, ਤੁਹਾਰੇ ਘਰ ਮੇ ਰਹੇਂਗੇ ਬਸ। ਇਦਾਂ ਜਿਵੇਂ ਭਈਆਂ ਨੂੰ ਅਸੀਂ ਕਹਿੰਦੇ ਆ ਉਦਾਂ ਅਸੀਂ ਕਰਦੇ ਹਾਂ। ਇਹ ਸੱਚਾਈ ਹੈ। ਤੇ ਹੁਣ ਇਹਨਾਂ ਵਿੱਚੋਂ ਜਾਗਦੀ ਜ਼ਮੀਰ ਵਾਲਾ ਕਿਹੜਾ ਸੀ? bhagwant maan ਸੀ ਜਾਂ ਜਿਹੜੇ ਤਰਾਨਵੇਂ ਐਮ ਐਲ ਏ ਸੀ ਉਹਨਾਂ ਚੋਂ ਕੋਈ ਹੈਗਾ ਸੀ? ਸਾਰੇ ਭੇਡਾਂ ਵਾਂਗੂ ਬੈਠੇ ਸੁਣੀ ਗਏ ਤੇ ਉਹ ਲਾਲਾ ਬੋਲੀ ਗਿਆ, ਸੁਣੀ ਗਏ ਅਸੀਂ। ਇਥੋਂ ਸੰਕੇਤ ਕੀ ਮਿਲਦੇ ਹੈ ਵੀ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਵਾਕਈ ਉਹ ਭੇਡਾਂ ਨੇ। ਇਹ ਕੌੜਾ ਸੱਚ ਹੈ। ਮੈਂ ਪਹਿਲਾਂ ਹੀ ਕਹਿ ਦਿੰਦਾ, ਮੈਨੂੰ ਗਾਲਾਂ ਦੇਣ ਦੇ ਨਾਲ ਕੋਈ ਫਰਕ ਨਹੀਂ ਪੈਣਾ। ਅਜੇ ਤੱਕ ਕਿਤੇ ਕਮੈਂਟ ਬੰਦ ਹੀ ਨਹੀਂ ਕੀਤੇ। ਜਿੰਨੀਆਂ ਮਰਜ਼ੀ ਕੱਢਿਆ ਕਰੋ, ਜਿਹੜੀ ਮਰਜ਼ੀ ਗਾਲ ਕੱਢੋ, ਮਾਂ ਦੀ, ਭੈਣ ਦੀ, ਧੀ ਦੀ, ਜੋ ਮਰਜ਼ੀ ਕੱਢੋ, ਸਾਨੂੰ ਕੋਈ ਪਰਵਾਹ ਨਹੀਂ। ਪਰ ਜਵਾਬ ਦਿਓ ਵੀ ਤੁਸੀਂ ਭੇਡਾਂ ਬਣ ਕੇ manish sisodia ਦੇ ਸਾਹਮਣੇ ਬੈਠੇ ਸੀ ਨਾ, ਉਹ ਬੰਦਾ ਕਹਿ ਕਿੱਦਾਂ ਗਿਆ ਕਿ ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਸਤੇ ਜੇ ਸਾਨੂੰ ਲੜਾਈ ਕਰਨੀ ਪਈ, ਝਗੜਾ ਕਰਨਾ ਪਿਆ, ਅਸੀਂ ਕਰਾਂਗੇ। ਤੁਸੀਂ ਸੁਣ ਕਿਵੇਂ ਲਿਆ? ਤੁਹਾਨੂੰ ਮਰ ਨਹੀਂ ਜਾਣਾ ਚਾਹੀਦਾ ਵੀ ਦਿੱਲੀ ਤੋਂ ਆਇਆ ਹੋਇਆ ਲਾਲਾ, ਹਾਰਿਆ ਹੋਇਆ, ਜੇਲ੍ਹ ਕੱਟਣ ਵਾਲਾ, ਉਹ ਤੁਹਾਨੂੰ ਆ ਕੇ ਇੱਥੇ ਤਾੜਨਾ ਕਰੇ। ਚਲੋ ਹੋਰ ਕੁਝ ਕਹਿਣ ਦੀ ਲੋੜ ਨਹੀਂ, ਇੱਕ ਬੇਨਤੀ ਲਾਸਟ ਵਿੱਚ ਕਰ ਦਿੰਦਾ ਵੀ ਕੀ ਜਿਹੜੇ ਬੰਦੇ ਕਹਿੰਦੇ ਅਸੀਂ ਗੁੰਡਾਗਰਦੀ ਕਰਕੇ ਸਰਕਾਰ ਬਣਾਵਾਂਗੇ, ਪੰਜਾਬ ਦੇ ਵਿੱਚ ਕੋਈ ਅਣਖ ਵਾਲਾ ਬੰਦਾ ਹੈ ਨਹੀਂ?
ਮੈਂ ਆਪਣੇ ਵੱਲੋਂ ਇੱਕ ਬੇਨਤੀ ਕਰਨੀ ਹੈ ਛੋਟੀ ਜੀ, ਵੈਸੇ ਓਡੀ ਔਕਾਤ ਨਹੀਂ ਸਾਡੀ। ਮੈਂ ਵਾਅਦਾ ਕਰਦਾ ਅੱਜ ਵੀ ਜਿੱਥੇ ਵੀ ਤੁਸੀਂ bhagwant maan ਨੂੰ ਇਲੈਕਸ਼ਨ ਲੜਾਉਣੀ ਹੋਏ, ਸਿਸੋਦੀਆ ਨੂੰ ਲੜਾਉਣੀ ਹੋਏ, ਜਿਹੜਾ ਮਰਜ਼ੀ ਲੀਡਰ ਲਿਆਓ, ਵੀ ਮੈਂ ਉਹਦੇ ਬਰਾਬਰ ਖੜ੍ਹ ਜੂ, ਆਜ਼ਾਦ ਹੀ ਖੜ੍ਹ ਜੂ। ਤੇ ਫਿਰ ਵੀ ਪੰਜਾਬ ਦੇ ਲੋਕ ਥੋੜ੍ਹੀ ਬਹੁਤੀ ਜ਼ਮੀਰ ਜਗਾਉਣਗੇ ਕਿ ਨਹੀਂ? ਇੱਕ ਦਿੱਲੀ ਦਾ ਲਾਲਾ ਆ ਕੇ ਸਾਨੂੰ ਚੈਲੰਜ ਕਰੇ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਝਗੜਾ ਕਰਨਾ ਪਿਆ ਕਰਾਂਗੇ, ਜੋ ਕਰਨਾ ਪਿਆ ਕਰਾਂਗੇ, ਵੀ ਸਰਕਾਰ ਬਣਾਵਾਂਗੇ, ਕੀ ਇਹ ਭੇਡਾਂ ਦਾ ਬਾੜਾ ਨਹੀਂ ਫਿਰ ਹੈਗਾ ਪੰਜਾਬ? ਇੱਕ ਦਿੱਲੀ ਦੇ ਲਾਲੇ ਦਾ ਤੁਸੀਂ ਚੈਲੰਜ ਕਬੂਲ ਨਹੀਂ ਕੀਤਾ, ਸੁਣੇਗੇ ਤੁਸੀਂ ਬੈਠੇ। ਜਿਹੜਾ ਮਰਜ਼ੀ ਝਾੜੂ ਵਾਲੇ ਲੀਡਰ ਖੜਾ ਕਰ ਲੈਣ, ਜਿੱਥੇ ਮਰਜ਼ੀ ਖੜਾ ਕਰ ਲੈਣ, ਮੈਂ ਆਜ਼ਾਦ ਇਲੈਕਸ਼ਨ ਲੜ ਲੂੰ, ਫਿਰ ਦੱਸਾਂਗੇ। ਅੱਛਾ, ਹੁਣ ਇੱਕ ਤੁਹਾਨੂੰ ਮੈਂ ਰਾਜ ਦੀ ਗੱਲ ਦੱਸਣੀ ਹੈ। ਮੇਰਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਹਰਾ ਦੂੰਗਾ, ਮੇਰੀ ਕੀ ਔਕਾਤ ਹੈ, ਨਾ ਸਾਡੇ ਕੋਲ ਇੰਨਾ ਪੈਸਾ ਹੈ ਵੀ ਅਸੀਂ ਪੈਸਾ ਖਰਚ ਕਰ ਦਾਂਗੇ। ਬਸ ਤੁਹਾਡੀਆਂ ਦੋ ਕਰਤੂਤਾਂ ਹੀ ਦੱਸਣੀਆਂ ਮੈਂ ਉੱਥੇ, ਮੈਂ ਦੋ ਹੀ, ਵੱਧ ਨਹੀਂ। ਇੱਕ ਵੀਡੀਓ ਦਿਖਾਉਣੀ ਆ ਲਾਲੇ ਦੀ, ਕੇਜਰੀਵਾਲ ਦੀ, ਇੱਕ ਇਹਦੀ manish sisodia ਦੀ, ਤੇ ਦੋ ਕੁ ਵੀਡੀਓ ਨੇ ਪੰਜਾਬ ਦੇ ਐਮ ਐਲ ਏ ਦੀਆਂ। ਉਹ ਕੋਈ ਅਸ਼ਲੀਲ ਨਹੀਂ ਹੈਗੀਆਂ ਵੀ ਕੋਈ ਗੰਦੀ ਵੀਡੀਓ, ਨਾ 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 ਨਾ, ਵਧੀਆ ਵੀਡੀਓ ਨੇ। ਉਹ ਵੀਡੀਓ ਚਾਰ ਹੀ ਦਿਖਾਉਣੀਆਂ ਨੇ ਐਲ ਸੀ ਡੀ ਲਾ ਕੇ ਵੀ ਆਹ ਵੀਡੀਓ ਸੁਣ ਲਿਓ ਵੀ ਇਹ ਕਰਤੂਤ ਝਾੜੂ ਵਾਲਿਆਂ ਦੀ ਹੈ ਤੇ ਦਿੱਲੀ ਵਾਲਿਆਂ ਦੀ ਹੈ, ਵੀ ਇਹਨਾਂ ਦੀ ਸਟੇਟਮੈਂਟ ਪੜ੍ਹ ਲਓ, ਸੁਣ ਲਓ, ਆਹ ਬਸ ਇੰਨੀ ਗੱਲ ਹੀ ਕਰਨੀ ਹੈ। ਉਦੋਂ ਬਾਅਦ ਜੇ ਇਹ ਜਵਾਬ ਦੇ ਕੇ ਤਾਂ ਮੈਨੂੰ ਕਹਿ ਦਿਓ, ਇੰਨੀ ਗੱਲ ਹੀ ਕਰਨੀ। ਤੇ ਜਦੋਂ ਤੁਹਾਨੂੰ ਕੋਈ ਕਹਿੰਦਾ ਨਾ ਵੀ ਤੁਸੀਂ ਭੇਡਾਂ ਵਰਗੇ ਲੋਕ ਹੋ, ਉਦੋਂ ਅਗਲਾ ਇਹੋ ਜਿਹੀਆਂ ਵੀਡੀਓ ਦੇਖ ਕੇ, ਇਹੋ ਜਿਹੀਆਂ ਸਟੇਟਮੈਂਟਾਂ ਦੇਖ ਕੇ ਕਹਿੰਦਾ। ਹੁਣ ਮਾਫ ਕਰਨਾ, ਮੈਨੂੰ ਨਾ ਕਹਿੰਦੇ ਮੈਂ ਭੇਡਾਂ ਕਹਿਣਾ, ਮੈਂ ਤਾਂ ਆਹ ਜਿਹੜੀ manish sisodia ਦੀ ਸਟੇਟਮੈਂਟ ਸੁਣੀ ਹੈ, ਉਹ ਸੁ- ਸੁਣ ਕੇ ਤੁਹਾਨੂੰ ਕਿਹਾ ਵੀ ਤੁਸੀਂ ਭੇਡਾਂ ਦੀ ਤਰ੍ਹਾਂ ਮੂਹਰੇ ਬੈਠੇ ਸੀ, ਦਿੱਲੀ ਦਾ ਲਾਲਾ ਸਿਰੇ ਦਾ ਹਰਾਮਖੋਰ ਤੁਹਾਨੂੰ ਇਹ ਗੱਲ ਕਹਿ ਗਿਆ ਵੀ ਅਸੀਂ ਸਤਾਈ ਵਿੱਚ ਸਰਕਾਰ ਬਣਾਉਣ ਵਾਸਤੇ ਜੋ ਕਰਨਾ ਪਿਆ ਕਰਾਂਗੇ, ਵੀ ਜਾਣੀ ਕਿ ਗੁੰਡਾਗਰਦੀ ਕਰਾਂਗੇ। ਬਾਲ ਠਾਕਰੇ ਨੇ ਬੰਬੇ ਦੇ ਵਿੱਚ ਇਹੀ ਕੀਤਾ ਸਾਰੀ ਉਮਰ। ਜਦੋਂ ਕਿ ਪਿਕਚਰ ਆਉਣੀ, ਫਿਲਮ ਤੇ ਲੱਗਿਆ ਹੁੰਦਾ ਸੀ ਵੀਹ ਕਰੋੜ, ਉਹ ਕਹਿੰਦਾ ਦਸ ਕਰੋੜ ਮੈਨੂੰ ਦਿਓ ਵਿਰੋਧ ਕਰਨ ਦਾ। ਦੁਕਾਨਾਂ ਦੁਕਾਨਾਂ ਭੰਨਣੀਆਂ ਉਹਨੇ, ਟਰੱਕ ਅੱਗ ਉੱਗ ਲਾਉਣੀ, ਪ੍ਰਮੋਸ਼ਨ ਇਦਾਂ ਕਰਨੀ ਹੁੰਦੀ ਸੀ ਉਹਨੇ। ਇਦਾਂ ਹੀ ਹੁਣ ਇਹ ਲਾਲੇ ਕਰਨਗੇ।
ਤੇ ਲਾਲੇ ਹੈ ਕੌਣ? ਦਿੱਲੀ ਵਾਲੇ। ਤੇ ਜਿੰਨਾ ਜਲੂਸ ਦਿੱਲੀ ਵਿੱਚ ਕੱਢਿਆ ਇਹਨਾਂ ਨੇ, ਓਨਾ ਕਿਤੇ ਨਿਕਲਣਾ ਹੀ ਨਹੀਂ। ਆ ਜਿਹੜਾ ਕਹਿੰਦਾ ਸੀ ਨਾ ਮੈਂ ਚੱਪਲਾਂ ਪਾ ਕੇ ਦੁਨੀਆ ਦੇ ਵਿੱਚ ਘੁੰਮਦਾ, ਤੇ ਇਹਦਾ ਘਰ ਜਾ ਕੇ ਦੇਖਿਆ, ਉਹ ਘੱਟੋ ਘੱਟ ਸਵਾ ਸੌ ਕਰੋੜ ਰੁਪਈਆ ਲਾ ਕੇ ਘਰ ਬਣਾਇਆ ਹੋਇਆ ਕੇਜਰੀਵਾਲ ਨੇ। ਜਿਹੜਾ ਕਹਿੰਦਾ ਸੀ ਮੈਂ ਆਮ ਜਿਹਾ ਬੰਦਾ ਲੋਕਾਂ ਵਿੱਚ ਰਿਹਾ ਕਰੂੰ। ਬਹੁਤਾ ਕੁਛ ਨਾ ਬੁਲਾਓ, ਸਤਾਈ ਦੇ ਵਿੱਚ ਸਰਕਾਰ ਬਣਾਓਗੇ, ਇਹ ਭੁਲੇਖਾ ਨਾ ਰੱਖੋ। ਮੈਂ ਤਾਂ ਪਹਿਲਾਂ ਹੀ ਬਹੁਤ ਵਾਰੀ ਕਿਹਾ ਵੀ ਕਈਆਂ ਕੋਲੇ ਵੀਜ਼ੇ ਵੂਜੇ ਹੈਗੇ ਆ, ਜਿਹਦੇ ਕੋਲ ਨਹੀਂ ਹੈਗੇ ਲੈ ਲਓ, ਪੈਸਾ ਪੂਸਾ ਹਵਾਲੇ ਰਾਹੀਂ ਪਹਿਲਾਂ ਹੀ ਭੇਜ ਦਿਓ, ਨਹੀਂ ਫਿਰ ਵਿਜੀਲੈਂਸ ਨੇ ਫੜਨਾ ਹੁੰਦਾ, ਫਿਰ ਮਜੀਠੀਆ ਵਾਂਗੂ ਚੀਕਾਂ ਮਾਰੋਗੇ। ਵਿਆਹ ਵੂ ਕਰਾ ਲਓ ਪੰਜ ਚਾਰ ਹੋਰ, ਉੱਥੇ ਗੋਰੀਆਂ ਵਾਧੂ ਨੇ, ਦੇ ਕੇ ਦੋ ਚਾਰ ਲੱਖ ਰੁਪਈਆ ਪੀ ਆਰ ਮਿਲ ਜਾਂਦੀ ਹੈ। ਏਦਾਂ ਕੋਈ ਜੁਗਾੜ ਲਾ ਕੇ ਰੱਖੋ ਪਹਿਲਾਂ ਹੀ ਆਪਣਾ। ਤੇ ਜੇ ਕੋਈ ਡੰਡੇ ਵਾਲਾ ਆ ਗਿਆ ਸਤਾਈ ਵਿੱਚ, ਤਾਂ ਫਿਰ ਤਾਂ ਜੇਲ੍ਹਾਂ ਵੀ ਨਹੀਂ ਪੂਰੀਆਂ ਹੋਣੀਆਂ ਜਿੰਨੇ ਤੁਸੀਂ ਬੰਦੇ ਹੋ, ਕਿਉਂਕਿ ਚੁਰਾਨਵੇਂ ਪਚਾਨਵੇਂ ਤੁਸੀਂ ਐਮ ਐਲ ਏ ਹੋ ਤੇ ਪੰਜ ਸੱਤ ਹਜ਼ਾਰ ਤੁਹਾਡੇ ਨਾਲ ਚਮਚਾ ਹੋਊ ਪਿੱਛੇ ਲੁੱਟਾਂ ਖੋਹਾਂ ਕਰਨ ਵਾਲਾ। ਫਿਰ ਤਾਂ ਪੁਲਿਸ ਦੀ ਇੱਕ ਗੱਡੀ ਰੋਜ਼ ਆਇਆ ਕਰੂ, ਅਦਾਲਤ ਵਿੱਚ ਜਾਇਆ ਕਰੂ ਪਹਿਲਾਂ, ਫਿਰ ਅਦਾਲਤ ਨੇ ਕਹਿਣਾ ਚਲੋ ਜੇਲ੍ਹ 'ਚ, ਫਿਰ ਕਿਤੇ ਨਾਭੇ, ਕਿਤੇ ਪਟਿਆਲੇ, ਪਤਾ ਨਹੀਂ ਕਿੱਥੇ ਜਾਣਾ ਪੈਣਾ। ਜੁਗਾੜ ਪਹਿਲਾਂ ਹੀ ਲਾ ਲਓ। ਜਿਹੜੀਆਂ ਤੁਸੀਂ ਇਹ ਗੱਲਾਂ ਕਰ ਰਹੇ ਹੋ ਨਾ, ਵੋਟਾਂ ਵਾਟਾਂ ਨਹੀਂ ਪੈਣੀਆਂ, ਭੁੱਲ ਜਾਓ। ਤੇ ਇਹੋ ਜਿਹੀਆਂ ਸਟੇਟਮੈਂਟਾਂ ਜਦੋਂ ਦਿੰਦੇ ਹੁੰਦੇ ਲੀਡਰ, ਉਦੋਂ ਮਾੜਾ ਮੋਟਾ ਬੋਲ ਪਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।